ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤ ਤੋਂ ਬਾਈ ਮਾਫੀ ਚਾਹੁੰਦੇ ਹਾਂ, ਜਿਨ੍ਹਾਂ ਨੂੰ ਅਸੀਂ ਇੰਨਾ ਲੰਮਾ ਚਿਰ ਆਪਣੇ ਪੇਜ 'ਤੇ ਕੋਈ ਵੀਡੀਓ ਨਹੀਂ ਪਾ ਸਕੇ ਕੋਈ ਤਕਨੀਕੀ ਕਾਰਨਾਂ ਕਰਕੇ। ਅੱਜ ਤੁਹਾਡੇ ਲਈ ਬਾਈ ਇੱਕ 7 ਸਾਲ ਦੀ ਬੱਚੀ ਜ਼ੈਨਬ ਅੰਸਾਰੀ, ਪਾਕਿਸਤਾਨ ਦੇ ਕਸੂਰ ਸ਼ਹਿਰ ਦੀ ਇੱਕ ਸਟੋਰੀ ਲੈ ਕੇ ਆਏ, ਜਿਹੜੀ ਕਿ ਰੀਅਲ ਸਟੋਰੀ ਹੈ ਬਾਈ। ਉਸ ਬੱਚੀ ਨੂੰ ਕਿਵੇਂ ਅਗਵਾ ਕੀਤਾ ਜਾਂਦਾ, ਫਿਰ ਉਹਨਾਂ ਨਾਲ ਕਿਵੇਂ ਰੇਪ ਹੁੰਦਾ, ਤੁਹਾਡੇ ਨਾਲ ਸਾਰੀ ਕਹਾਣੀ ਸਾਂਝੀ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਅੱਗੇ ਹੋਰ ਸੱਜਣਾ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਇਹੋ ਜਿਹੇ ਜਿਹੜੇ ਰੇਪ ਆ ਜਾਂ ਬੱਚਿਆਂ ਨਾਲ ਬਲਾਤਕਾਰ ਹੁੰਦੇ ਆ, ਉਹ ਹੋਣ ਤੋਂ ਬਚ ਸਕਣ। ਇਹ ਕਹਾਣੀ ਸ਼ੁਰੂ ਹੁੰਦੀ ਹੈ ਬਾਈ, ਪਾਕਿਸਤਾਨ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ ਅੰਸਾਰੀ ਨਾਮ ਦਾ। ਕੁਝ ਕੁ ਟਾਈਮ ਅਮੀਨ ਅੰਸਾਰੀ ਰਹਿੰਦਾ, ਇੱਕ ਉਹਦਾ ਭਰਾ ਹੁੰਦਾ ਅਹਿਸਾਨ ਮੁਹੰਮਦ, ਜਿਨ੍ਹਾਂ 'ਚੋਂ ਅਮੀਨ ਅੰਸਾਰੀ ਵੱਡਾ ਹੁੰਦਾ ਅਤੇ ਅਹਿਸਾਨ ਮੁਹੰਮਦ ਜਿਹੜਾ ਉਹ ਛੋਟਾ ਹੁੰਦਾ। ਜਦੋਂ ਜਵਾਨ ਹੁੰਦੇ ਆ ਦੋਨੇ ਭਰਾ, ਤਾਂ ਉਹਦੀ ਸ਼ਾਦੀ ਜਿਹੜੀ ਅੰਸਾਰੀ ਦੀ ਸ਼ਾਦੀ ਹੋ ਜਾਂਦੀ ਹੈ ਅਤੇ ਕਾਫੀ ਟਾਈਮ ਬਾਅਦ ਉਹਦੇ ਇੱਕ ਘਰੇ ਇੱਕ ਨੰਨੀ ਜਿਹੀ ਬੱਚੀ ਬਈ ਜਿਹੜੀ ਜਨਮ ਲੈਂਦੀ ਹੈ, ਜਿਹੜੀ ਕਿ ਉਹਨਾਂ ਨੂੰ ਬਹੁਤ ਹੀ ਪਿਆਰੀ ਹੁੰਦੀ ਹੈ, ਆਪਦੇ ਮਾਂ ਬਾਪ ਦੀ ਸ਼ਹਿਜ਼ਾਦੀ, ਜਿਹਦਾ ਨਾਂ ਜ਼ੈਨਬ ਰੱਖਿਆ ਜਾਂਦਾ, ਜ਼ੈਨਬ ਅੰਸਾਰੀ। ਅਤੇ ਉਹ ਹੁੰਦੇ ਹੁੰਦੇ ਬਾਈ ਜਦੋਂ 7 ਸਾਲਾਂ ਦੀ ਹੋ ਜਾਂਦੀ ਹੈ, ਉਹ ਆਪਦੇ ਜਿਹੜੇ ਮਾਂ ਪਿਓ ਦੀ ਲਾਡਲੀ ਹੁੰਦੀ ਹੈ। ਇਸ ਕਰਕੇ ਤੁਹਾਨੂੰ ਪਤਾ ਮੁਸਲਮਾਨ ਭਾਈਚਾਰਾ ਆਪਣਾ ਹੱਜ ਕਰਨ ਜਾਂਦੇ ਆ, ਤਾਂ ਜਿਹੜੇ ਜ਼ੈਨਬ ਦੇ ਮਾਤਾ ਪਿਤਾ ਹੁੰਦੇ ਆ ਉਹ ਉਮਰਾ ਜਾਂਦੇ ਆ ਸਾਊਦੀ ਅਰਬ ਦੇ ਵਿੱਚ ਹੱਜ ਕਰਨ। ਉੱਥੇ ਮੁਸਲਮਾਨਾਂ ਜਿਵੇਂ ਮੱਕਾ ਇੱਕ, ਉੱਥੇ ਉਮਰਾ ਵੀ ਇਸ ਤਰ੍ਹਾਂ ਦੀ ਜਗ੍ਹਾ ਬਣੀ ਹੋਈ ਪਵਿੱਤਰ ਸਮਝਦੇ ਜਿਹਨੂੰ। ਉੱਥੇ ਜਾਂਦੇ ਆ ਜਦੋਂ, ਤਾਂ ਉਹ ਆਪਣੀ ਜਿਹੜੀ ਬੱਚੀ ਆ ਉਹਨੂੰ ਆਪਣੇ ਛੋਟੇ ਭਰਾ ਅਹਿਸਾਨ ਮੁਹੰਮਦ ਦੇ ਘਰ, ਉਹਦੇ ਘਰ ਛੱਡ ਜਾਂਦਾ। ਉਹ ਬੱਚੀ ਦਾ ਬਹੁਤ ਧਿਆਨ ਰੱਖਦਾ ਬਾਈ, ਠੀਕ ਹੈ। ਉਹਨੂੰ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਖਵਾਉਂਦਾ ਪਿਆਉਂਦਾ, ਬੱਚੀ ਨੂੰ ਖਿਡੌਣੇ ਲਿਆ ਕੇ ਦਿੰਦਾ, ਆਈਸਕ੍ਰੀਮ ਸਭ ਕੁਝ ਲਿਆ ਕੇ ਦਿੰਦਾ। ਹੁੰਦਾ ਕੀ ਹੈ, ਇੱਕ ਦਿਨ ਜਨਵਰੀ 2018 ਦੀ ਗੱਲ ਹੈ ਇਹ, ਜਦੋਂ ਬੱਚੀ ਉਹ ਘਰੋਂ ਜਾਂਦੀ ਹੈ ਆਪਦੇ ਕੁਰਾਨ ਕਲਾਸਾਂ ਲਾ ਕੇ, ਆਉਂਦੇ ਹੋਏ ਕਿਸੇ ਪਾਰਕ ਦੇ ਵਿੱਚ ਰੁਕ ਜਾਂਦੀ ਹੈ। ਪਾਰਕ ਦੇ ਵਿੱਚ ਉਹ ਬੱਚਿਆਂ ਨੂੰ ਦੇਖਦੀ ਆਪਦੇ ਮਾਂ ਪਿਓ ਨੂੰ ਖੇਡਦੇ ਨਾਲ ਦੇਖ ਕੇ, ਕੋਈ ਚਾਕਲੇਟਾਂ ਦਵਾ ਰਿਹਾ, ਕੋਈ ਕੁਛ ਦਵਾ ਰਿਹਾ ਹੁੰਦਾ ਆਪਦੇ ਬੱਚਿਆਂ ਨੂੰ, ਤਾਂ ਜ਼ੈਨਬ ਨੂੰ ਆਪਣੇ ਮਾਂ ਪਿਓ ਦੀ ਯਾਦ ਆਉਣ ਲੱਗ ਜਾਂਦੀ ਹੈ। ਤਾਂ ਉਹ ਇੱਕ ਕੋਨੇ ਦੇ ਵਿੱਚ ਜਾ ਕੇ ਬਹਿ ਜਾਂਦੀ ਹੈ ਅਤੇ ਉਹ ਬੱਚੀ ਨੂੰ ਪਤਾ ਨਹੀਂ ਲੱਗਦਾ ਬਈ ਕਦੋਂ ਉਹਦੇ ਬੈਠੇ ਬੈਠੇ ਉਹਨੂੰ ਰਾਤ ਹੋ ਜਾਂਦੀ ਹੈ। ਅਤੇ ਇੰਨੇ ਦੇ ਵਿੱਚ ਇੱਕ ਉਹਦੇ ਕੋਲ ਬੰਦਾ ਆਉਂਦਾ ਹੈਗਾ, ਜਿਹੜਾ ਉਹਨੂੰ ਆ ਕੇ ਕਹਿੰਦਾ ਹੈਗਾ ਵੀ ਤੁਸੀਂ ਖੋ ਗਏ ਹੋ। ਉਹ ਕਹਿੰਦੀ ਹੈ ਨਾ, ਉਹ ਕਹਿੰਦੀ ਹੈ ਮੈਨੂੰ ਮੇਰੇ ਅੰਮੀ ਪਾਪਾ ਦੀ, ਬਾਬੂ ਦੀ ਯਾਦ ਆ ਰਹੀ ਅਤੇ ਉਹ ਮੈਂ ਉਹਨਾਂ ਨੂੰ ਮਿਸ ਕਰ ਰਹੀ ਹਾਂ। ਉਹ ਕਹਿੰਦਾ ਕੋਈ ਗੱਲ ਨਹੀਂ ਬੇਟਾ, ਆ ਜਾਓ, ਮੈਂ ਤੁਹਾਨੂੰ ਤੇਰੇ ਅੰਮੀ ਅੱਬੂ ਕੋਲ ਲੈ ਕੇ ਜਾਂਦਾ ਗਾ। ਉਹ ਬਈ ਬੱਚੀ ਨੂੰ ਬਹਿਲਾ ਫੁਸਲਾ ਕੇ ਚਾਕਲੇਟਾਂ ਆਈਸਕ੍ਰੀਮ ਦਵਾ ਕੇ ਬੱਚੀ ਦਾ ਹੱਥ ਫੜ ਕੇ ਤੁਰ ਪੈਂਦਾ ਉੱਥੋਂ। ਬੱਚੀ ਵੀ ਉਹਦੇ ਨਾਲ ਲਾਲਚ 'ਚ ਆ ਕੇ ਤੁਰ ਪੈਂਦੀ ਹੈ। ਉਹਨੂੰ ਐਂ ਲੱਗਦਾ ਵੀ ਇਹ ਅੰਕਲ ਬਹੁਤ ਚੰਗਾ ਹੈਗਾ, ਮੈਨੂੰ ਮੇਰੇ ਮਾਂ ਪਿਓ ਤਾਈਂ ਪਹੁੰਚਾ ਦੂਗਾ, ਉਹਨਾਂ ਕੋਲ ਲੈ ਜਾਊਗਾ। ਅਤੇ ਬੱਚੀ ਉਹਦੇ ਗੱਲਾਂ 'ਚ ਆ ਕੇ ਉਹਦੇ ਨਾਲ ਤੁਰ ਪੈਂਦੀ ਹੈ। ਹੁੰਦਾ ਕੀ ਹੈ ਬਈ, ਉਹ ਕੁਛ ਦੇਰ ਲਿਆਉਣ ਤੋਂ ਬਾਅਦ ਉਹਨੂੰ ਇੱਕ ਖੰਡਰ 'ਚ ਲਿਆ ਕੇ ਬੱਚੀ ਨੂੰ ਸਿੱਟ ਦਿੰਦਾ ਉੱਥੇ। ਜਦੋਂ ਜਾ ਕੇ ਡਿੱਗਦੀ ਹੈ ਤਾਂ ਉਹਦੇ ਵਿਚਾਰੇ ਦੇ ਮੰਨ ਲਾ ਸੱਟ ਫੇਟ ਵੀ ਵੱਜਦੀ ਅਤੇ ਉਹ ਰੋਂਦੀ ਹੈ। ਉਹ ਕਹਿੰਦੀ ਅੰਕਲ ਆਪ ਮੇਰੇ ਸਾਥ ਐਸਾ ਕਿਉਂ ਕਰ ਰਹੇ ਹੋ? ਰੋਂਦੀ ਕੁਰਲਾਉਂਦੀ ਹੈ ਬੱਚੀ ਵਿਚਾਰੀ।
ਪਰ ਉਹ ਜਿਹੜਾ ਦਰਿੰਦਾ ਹੁੰਦਾ ਉਹ ਬਈ ਸੀ ਨਹੀਂ ਕਰਦਾ ਇੱਕ ਵੀ, ਉਹ ਬੱਚੀ ਦੇ ਹੋਰ ਕੁੱਟਮਾਰ ਕਰਦਾ ਅਤੇ ਉਹਨੂੰ ਉੱਥੇ ਸਿੱਟ ਦਿੰਦਾ ਅਤੇ ਉਹਨੂੰ ਕਹਿੰਦਾ ਚੁੱਪਚਾਪ ਇੱਥੇ ਪਈ ਰਹਿ, ਜੇ ਰੌਲਾ ਪਾਇਆ ਤਾਂ ਮੈਂ ਤੈਨੂੰ ਜਾਨ ਤੋਂ ਮਾਰ ਦੂੰਗਾ। ਬੱਚੀ ਬਈ ਡਰੀ ਹੋਈ, ਸਹਿਮੀ ਹੋਈ ਵਿਚਾਰੀ ਉੱਥੇ ਪਈ ਰਹਿੰਦੀ ਹੈ। ਉਸ ਤੋਂ ਬਾਅਦ ਰਾਤ ਨੂੰ ਉਹ ਦਰਿੰਦਾ ਨਸ਼ਾ ਪੱਤਾ ਕਰਕੇ, ਸ਼ਰਾਬ ਸ਼ਰੂਬ ਪੀ ਕੇ, ਅੰਨ੍ਹਾ ਹੋ ਕੇ, ਠੀਕ ਹੈ, ਹਵਸ ਦੇ ਉਸ 'ਚ, ਤਾਂ ਉਹ ਬੱਚੀ 'ਤੇ ਬਈ ਦੰਦੀਆਂ ਅਤੇ ਬੁਰਕਿਆਂ ਨਾਲ ਟੁੱਟ ਟੁੱਟ ਕੇ, ਵੱਢ ਵੱਢ ਕੇ ਖਾਣ ਲੱਗ ਜਾਂਦਾ। ਜਿਸ ਤੋਂ ਬਾਅਦ ਉੱਧਰੋਂ ਵੀ ਉਹਦੇ ਚਾਚੇ ਨੂੰ ਵੀ ਟੈਨਸ਼ਨ ਹੋ ਜਾਂਦੀ ਵੀ ਬੱਚੀ ਆਪਣੀ ਘਰੇ ਨਹੀਂ ਆਈ। ਉਹ ਬੱਚੀ ਨੂੰ ਪੁਲਿਸ ਸਟੇਸ਼ਨ ਰਿਪੋਰਟ ਲਿਖਾਉਣ ਜਾਂਦਾ ਗਾ, ਤਾਂ ਪੁਲਿਸ ਵਾਲੇ ਉਹਨੂੰ ਇਹ ਕਹਿ ਕੇ ਮੋੜ ਦਿੰਦੇ ਆ ਵੀ ਤੁਹਾਡੀ ਕੁੜੀ ਕਿਸੇ ਨਾਲ ਭੱਜ ਗਈ ਹੋਊਗੀ, ਬਿਨਾਂ ਉਹਨੂੰ ਉਮਰ ਪੁੱਛੇ ਵੀ ਉਹ ਕੁੜੀ ਦੀ ਕਿੰਨੀ ਉਮਰ ਹੈ, ਕਿੰਨੀ ਨਹੀਂ। ਤਾਂ ਉਹ ਉੱਥੋਂ ਵੀ ਨਿਰਾਸ਼ ਹੋ ਕੇ, ਗੁੱਸੇ 'ਚ ਹੋ ਕੇ, ਲੜ ਭਿੜ ਕੇ ਆ ਜਾਂਦਾ। ਹੁੰਦੇ ਹੁੰਦੇ ਇੱਕ ਰਾਤ ਟੱਪ ਜਾਂਦੀ ਹੈ। ਅਗਲੀ ਸੁਬਾਹ ਉਹ ਬਈ ਬੱਚੀ ਦੇ ਕੁਰਾਨ ਕਲਾਸਾਂ ਲੱਗੀਆਂ ਨੂੰ ਉੱਤੇ ਸਾਰੇ ਕਿਤੇ ਦੁਕਾਨਾਂ ਦਕੂਨਾਂ ਵਾਲਿਆਂ ਨੂੰ ਪੁੱਛਦਾ, ਤੁਸੀਂ ਬੱਚੀ ਨੂੰ ਜਾਂਦੇ ਨਹੀਂ ਦੇਖਿਆ? ਫਿਰ ਉਹਦੀ ਨਜ਼ਰ ਪੈਂਦੀ ਵੀ ਉੱਥੇ ਇੱਕ ਲੱਗੇ CCTV ਕੈਮਰੇ 'ਤੇ। ਜਦੋਂ ਕੈਮਰੇ ਦੀ ਫੁਟੇਜ ਕਢਾਉਂਦਾ ਤਾਂ ਉਹਦੇ ਵਿੱਚ ਉਹ ਦੇਖਦਾ ਵੀ ਕੁੜੀ ਹੈ ਜਿਹੜੀ, ਉਹ ਕਾਲੀ ਜਾਕਟ ਪਾਈ ਹੋਈ ਹੈ, ਬੰਦੇ ਦੇ ਸਿਰ 'ਤੇ ਟੋਪੀ ਲਈ ਹੋਈ ਹੈ, ਉਹਦੇ ਨਾਲ ਹੱਥ ਫੜ ਕੇ, ਉਹਦਾ ਹੱਥ ਫੜ ਕੇ ਉਹਨੂੰ ਲੈ ਕੇ ਜਾ ਰਿਹਾ ਹੈਗਾ। ਉਹ CCTV footage ਲੈ ਕੇ ਗਾਹਾਂ ਫਿਰ ਪੁਲਿਸ ਵਾਲਿਆਂ ਕੋਲ ਜਾਂਦਾ ਦੁਬਾਰੇ। ਪੁਲਿਸ ਵਾਲੇ ਬਈ ਫੇਰ ਵੀ ਕੋਈ ਉਹਦੀ ਗੱਲ 'ਤੇ ਕੋਈ ਖਾਸ ਧਿਆਨ ਨਹੀਂ ਦਿੰਦੇ। ਉਹ ਕਹਿੰਦੇ ਅਸੀਂ ਕੀ ਜਾਣਦੇ ਹਾਂ, ਐਡਾ ਵੱਡਾ ਸ਼ਹਿਰ ਹੈ, ਅਸੀਂ ਕਿੱਥੋਂ ਲੱਭੀਏ ਤੇਰੀ ਬੱਚੀ, ਸਾਨੂੰ ਕੀ ਪਤਾ, ਇਹਦਾ ਤਾਂ ਫੋਟੋ 'ਚ ਬੰਦੇ ਦਾ ਮੂੰਹ ਵੀ ਕਲੀਅਰ ਨਹੀਂ ਆ ਰਿਹਾ ਸਾਡੇ ਕੋਲ, ਸਾਨੂੰ ਕੋਈ ਠੋਸ ਸਬੂਤ ਚਾਹੀਦਾ, ਅਸੀਂ ਫੇਰ ਕਾਰਵਾਈ ਕਰਾਂਗੇ। ਐਂ ਕਈ ਦਿਨ ਟੱਪਦੇ ਟਪਾਉਂਦੇ ਬਈ ਜਿਹੜੀ ਗੱਲ ਹੈ ਤੇ ਉਹ ਬੱਚੀ ਹੈ ਜਿਹੜੀ, ਉਹਨਾਂ ਨੂੰ ਫੋਨ ਆਉਂਦਾ ਹੈਗਾ ਸਫਾਈ ਵਿਭਾਗ ਤੋਂ, ਕਰਮਚਾਰੀ ਵਿਭਾਗ ਵੱਲੋਂ ਪੁਲਿਸ ਸਟੇਸ਼ਨ ਦੇ ਵਿੱਚ, ਉਸੇ ਪੁਲਿਸ ਸਟੇਸ਼ਨ 'ਚ ਕਸੌਰ ਜ਼ਿਲ੍ਹੇ ਦੇ, ਵੀ ਐਂ ਕਰਕੇ ਇੱਥੇ ਇੱਕ ਗਲੀ ਸੜੀ ਲਾਸ਼ ਪਈ ਹੈ ਅਤੇ ਬੱਚੀ ਦੀ ਲੱਗਦੀ ਹੈ ਕਿਸੇ ਦੀ, ਤੁਸੀਂ ਆ ਕੇ ਦੇਖੋ। ਉਹ ਬਈ ਜਦੋਂ ਜਾਂਦੇ ਆ ਤਾਂ ਉਹਨਾਂ ਨੂੰ ਫੋਟੋ ਦਿੱਤੀ ਹੁੰਦੀ ਹੈ ਅਤੇ ਜੇ ਜਾ ਕੇ ਦੇਖਦੇ ਆ ਬਈ ਬੱਚੀ ਦਾ ਬੁਰੀ ਤਰ੍ਹਾਂ ਕੁੱਟ-ਕੁੱਟ ਕੇ ਇੱਟਾਂ ਨਾਲ ਮੂੰਹ ਭੰਨਿਆ ਪਿਆ ਹੁੰਦਾ ਅਤੇ ਉਹਦੀ ਲਾਸ਼ 'ਚੋਂ ਜਿਹੜੀ ਸਮੈਲ ਆ ਰਹੀ ਹੁੰਦੀ ਹੈ, ਜਿਵੇਂ ਕਈ ਦਿਨ ਹੋ ਗਏ ਹੁੰਦੇ ਉਹਦੀ ਲਾਸ਼ ਪਈ ਨੂੰ। ਉਹਦਾ ਪਰਿਵਾਰ ਆ ਜਾਂਦੇ, ਉਹਦੇ ਅੰਮੀ ਅੱਬੂ ਵੀ ਬਈ ਉੱਥੋਂ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਸਾਡੀ ਬੱਚੀ ਗੁੰਮ ਹੋ ਗਈ, ਉਹ ਉਸੇ ਦਿਨ ਫਲਾਈਟ ਕਰਾ ਕੇ ਵਾਪਸ ਆ ਜਾਂਦੇ ਆ ਦੇਸ਼ ਆਪਣੇ। ਅਤੇ ਜਦੋਂ ਜਾਂਦੇ ਆ ਸ਼ਨਾਖਤ ਕਰਨ, ਉਹ ਪਛਾਣ ਲੈਂਦੇ ਵੀ ਸਾਡੀ ਹੈ ਬੱਚੀ ਤਾਂ ਇਹ। ਉਸ ਤੋਂ ਬਾਅਦ ਬਈ ਪਾਕਿਸਤਾਨ ਦੀ ਆਵਾਮ ਨੇ ਜਿਹੜੀ, ਉਹ 'ਚ ਗੁੱਸਾ ਪੈਦਾ ਹੋ ਜਾਂਦਾ ਜਦੋਂ ਮੀਡੀਆ ਖਬਰ ਦਿਖਾਉਂਦਾ ਵੀ ਐਂ ਕਰਕੇ ਇੱਕ ਬੱਚੀ ਨਾਲ ਬਲਾਤਕਾਰ ਕਰਕੇ ਉਹਨੂੰ ਬੁਰੀ ਤਰ੍ਹਾਂ ਕੁੱਟ-ਕੁੱਟ ਕੇ ਮਾਰ ਦਿੱਤਾ। ਤਾਂ ਜਿਵੇਂ ਆਪਣੇ ਨਿਰਭਿਆ ਕਾਂਡ ਬਈ ਮਾਹੌਲ ਬਣਿਆ ਸੀ ਭਾਰਤ 'ਚ, ਬਹੁਤ ਨਿਰਭਿਆ ਨਾਲ ਜਿਹੜਾ ਫਾਂਸੀ, ਮੰਨ ਲਾ ਉਹਨਾਂ ਨੂੰ ਫਾਂਸੀ ਦਿਵਾਉਣ ਵਾਸਤੇ ਲੋਕਾਂ ਨੇ ਇਕੱਠ ਕੀਤਾ ਸੀਗਾ, ਇਸੇ ਤਰ੍ਹਾਂ ਜਿਹੜੀ ਪਾਕਿਸਤਾਨ ਦੀ ਜਨਤਾ ਹੈ ਜਿਹੜੀ, ਉਹ ਬਈ ਉਹ ਬੰਦੇ ਨੂੰ ਕਹਿੰਦੀ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ। ਪੁਲਿਸ ਉਹ ਬੰਦੇ ਨੂੰ ਬਈ ਉਹਦੇ ਤਾਈਂ ਪਹੁੰਚ ਜਾਂਦੀ ਹੈ, ਹੌਲੀ ਹੌਲੀ ਉਹਨੂੰ ਫੜ ਲੈਂਦੀ ਹੈ, ਚੱਕ ਲੈਂਦੀ ਹੈ। ਕੋਰਟ ਉਹਨੂੰ ਬਈ ਫਾਂਸੀ ਦੀ ਸਜ਼ਾ ਦਿੰਦਾ, ਠੀਕ ਹੈ। ਪਰ ਫਿਰ ਅਗਲੇ ਕਾਨੂੰਨਾਂ ਦੇ ਹਿਸਾਬ ਨਾਲ ਬਈ ਉਹ ਹਾਈ ਕੋਰਟ 'ਚ ਰਿਟ ਪਾ ਦਿੰਦਾ, ਉਹ ਤੋਂ ਬਾਅਦ ਸੁਪਰੀਮ ਕੋਰਟ 'ਚ ਰਿਟ ਪਾ ਦਿੰਦਾ ਅਤੇ ਹਜੇ ਤੱਕ ਉਹ ਬੰਦਾ ਬਈ ਜੇਲ੍ਹ ਦੇ ਵਿੱਚ ਹੀ ਬੈਠਾ ਹੈਗਾ। ਰਾਸ਼ਟਰਪਤੀ ਨੂੰ ਅਪੀਲ ਲੱਗੀ ਹੋਈ ਹੈ ਉਹਦੀ ਵੀ ਮੇਰੀ ਫਾਂਸੀ ਸਜ਼ਾ ਘਟਾਈ ਜਾਵੇ। ਪਰ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਇਹੋ ਜਿਹੇ ਬੰਦਿਆਂ ਵਾਸਤੇ ਕੀ ਫਾਂਸੀ ਦੀ ਸਜ਼ਾ ਦਿੱਤੇ ਤੋਂ ਬਈ ਰੇਪ ਘੱਟ ਜਾਣਗੇ, ਜਾਂ ਕੀ ਸਰਕਾਰਾਂ ਨੂੰ ਕੀ ਪ੍ਰਬੰਧ ਕਰਨੇ ਚਾਹੀਦੇ ਹੈ ਵੀ ਜਿਹੜੇ ਬੱਚਿਆਂ ਦੇ ਰੇਪ ਹੋਣੋਂ ਹਟ ਜਾਣ।
ਇਸ ਤਰ੍ਹਾਂ ਦੀਆਂ ਘਟਨਾਵਾਂ ਬੰਦ ਹੋ ਜਾਣ। ਤੁਸੀਂ ਦੇਖਿਆ ਬਈ, ਬਹੁਤ ਹੀ ਮਾਸੂਮ ਜਿਹੀ ਬੱਚੀ ਸੀ ਵਿਚਾਰੀ, ਕੋਮਲ ਜਿਹੀ, ਜਿਹਨੂੰ ਇੱਕ ਦਰਿੰਦੇ ਦੀ ਹਵਸ ਦਾ ਸ਼ਿਕਾਰ ਹੋ ਗਈ ਉਹ। ਤੇ ਐਸੇ ਤਰ੍ਹਾਂ ਆਪਣੇ ਚੈਨਲ ਤੇ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਜਰੂਰ ਫੋਲੋ ਕਰ ਲਿਓ। ਅੱਗੇ ਤੁਹਾਨੂੰ ਅਗਲੀ ਵੀਡੀਓ 'ਚ ਮਿਲਾਂਗੇ ਬਈ, ਅਫਜ਼ਲ ਮੁਹੰਮਦ ਦੀ ਵੀਡੀਓ ਲੈ ਕੇ ਮਿਲਾਂਗੇ, ਜਿਹਨੇ ਕਿਵੇਂ ਕਸ਼ਮੀਰ 'ਚ ਬੈਠੇ ਨੇ ਇੰਡੀਆ ਦੀ ਸੰਸਦ ਭਵਨ ਤੇ ਵਿੱਚ ਜਾ ਕੇ ਹਮਲਾ, ਪਾਰਲੀਮੈਂਟ ਤੇ ਹਮਲਾ ਕਰਵਾਇਆ ਸੀਗਾ, ਸਾਰੀ ਗੱਲਬਾਤ ਦੱਸਾਂਗੇ। ਪੇਜ ਨੂੰ ਜਰੂਰ ਫੋਲੋ ਕਰਕੇ ਲਾਈਕ ਕਮੈਂਟ ਕਰਿਆ ਕਰੋ ਵੀਡੀਓ ਤੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਆਪਣੀ ਵੀਡੀਓ 'ਚ, ਉਹ ਵੀ ਦੱਸਿਆ ਕਰੋ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।